ਗੁੰਡਾਗਰਦੀ ਹੈ ਜੀ। ਮੇਰਾ ਕਸੂਰ ਕੀ? ਮੈਂ ਇੱਕ ਜਵਾਨ ਧੀ ਦੀ ਮਾਂ ਹੈ, ਮੇਰਾ ਇਹ ਕਸੂਰ ਹੈ ਬਸ।
ਨਹੀਂ, ਕਾਰਨ ਕੀ ਹੈ, ਕਿਉਂ ਤੁਸੀਂ ਇਦਾਂ ਕਰ ਰਹੇ ਹੋ?
ਸਰ, ਮੇਰੇ ਬੱਚੇ ਦੀ ਫੇਕ ਆਈਡੀ ਬਣਾਈ ਸੀ ਜੀ, 16 ਸਾਲ ਦੀ ਮੇਰੀ ਬੇਟੀ ਹੈ। ਤੁਹਾਨੂੰ ਕੀ ਪਤਾ ਮੇਰੀ ਕੁੜੀ ਤੇ ਕੀ ਹੈ ਕੀ ਨਹੀਂ? ਮੇਰਾ ਬੱਚਾ ਪੂਰਾ ਮਹੱਲਾ ਗਵਾਹੀ ਦਿੰਦਾ। ਮਾਤਾ ਰਾਣੀ ਦੇ ਦਿਨ ਚੱਲਦੇ, ਤੁਸੀਂ ਧੀਆਂ ਵਾਲੇ ਹੋ ਕੇ ਧੀਆਂ ਤੇ ਗਲਤ ਬੋਲਿਆ ਸਿਰਫ ਗੁੰਡਿਆਂ ਨਾਲ। ਗੁੰਡਾ ਰਾਜ ਹੈ, ਪੁਲਿਸ ਵਾਲਿਆਂ ਨੇ ਉਹ ਵਾਅਦਾ ਦਿੱਤਾ ਹੋਇਆ ਜੀ। ਨਹੀਂ ਸਰ, ਮੈਂ ਅੰਦਰ ਨਹੀਂ ਆਣਾ। ਮੈਨੂੰ ਬਸ ਮੁੰਡੇ ਇੱਥੇ ਅੱਜ ਹਾਜ਼ਰ ਚਾਹੀਦੇ ਨੇ, ਜਿੱਦਾਂ ਮਰਜ਼ੀ ਚਾਹੀਦੇ। ਨਹੀਂ, ਮੈਂ ਨਹੀਂ ਆਣਾ, ਨਹੀਂ ਆਣਾ ਜੀ, ਨਹੀਂ ਆਣਾ।
ਕਿਵੇਂ ਜੇ ਤੁਸੀਂ ਕਰੋ, ਤੁਸੀਂ ਦਿਖਾਓ, ਤੁਸੀਂ ਹਾਜ਼ਰ ਕਰਾਓ।
ਮੁੰਡੇ ਜਦੋਂ ਤੱਕ ਅੱਜ ਗ੍ਰਿਫਤਾਰ ਨਹੀਂ, ਦੋ ਪਰਚੇ ਹੋਣੇ ਚਾਹੀਦੇ ਸੀ, ਉਹਨਾਂ ਨੇ ਮੇਰਾ ਇੱਕ ਪਰਚਾ ਕੀਤਾ।
ਨਹੀਂ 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 ਸਰ, ਇੱਕ ਮਹੀਨੇ ਤੋਂ ਗੱਲ ਸੁਣਾ ਰਹੀ ਹੈ। ਹੁਣ ਉਹਦੇ ਆਦਮੀ ਦੀ ਲੱਤਾਂ ਪੈਰਾਂ ਤੋੜਤੀਆਂ, ਮੰਜੇ ਤੇ ਪਿਆ, ਲਾੜਾਂ ਪੈ ਗਈਆਂ ਉਹਦੇ, ਉਹ ਤੋੜਦੇ ਖੂਹ ਨੂੰ। ਸਾਡੀ ਗੁੰਜਾਇਸ਼ ਵੀ ਇੰਨੀ ਨਹੀਂ ਹੈ, ਅਸੀਂ ਨਹੀਂ ਦੇਖ ਸਕਦੇ ਉਹਨੂੰ। ਅਸੀਂ ਨਹੀਂ ਦੇਖ ਸਕਦੇ। ਇੱਕ ਮਹੀਨਾ ਹੋ ਗਿਆ, ਇਹਨੂੰ ਦੱਸ ਹੀ ਰਹੀ ਹੈ, ਇੱਕ ਮਹੀਨੇ ਤੋਂ ਦੱਸ ਰਹੀ ਹੈ।
ਆ ਦੇਖੋ ਸਰ, ਸ਼ਰੇਆਮ ਗੁੰਡਾਗਰਦੀ ਹੈ ਜੀ। ਮੇਰਾ ਕਸੂਰ ਕੀ? ਮੈਂ ਇੱਕ ਜਵਾਨ ਧੀ ਦੀ ਮਾਂ ਹੈ, ਮੇਰਾ ਇਹ ਕਸੂਰ ਹੈ ਬਸ।
ਨਹੀਂ, ਕਾਰਨ ਕੀ ਹੈ, ਕਿਉਂ ਤੁਸੀਂ ਇਦਾਂ ਕਰ ਰਹੇ ਹੋ?
ਸਰ, ਮੇਰੇ ਬੱਚੇ ਦੀ ਫੇਕ ਆਈਡੀ ਬਣਾਈ ਸੀ ਜੀ, 16 ਸਾਲ ਦੀ ਮੇਰੀ ਬੇਟੀ ਹੈ। ਮੈਂ 20 ਮਾਰਚ ਦੀ ਰਿਪੋਰਟ ਲਿਖਾਈ ਹੋਈ, ਮੁੰਡਿਆਂ ਖਿਲਾਫ ਕੋਈ ਕਾਰਵਾਈ
ਨਹੀਂ, ਇਸ ਮਾਮਲੇ 'ਚ ਪਰਚਾ ਤਾਂ ਦਰਜ ਹੋ ਗਿਆ।
ਸਰ, ਪਰਚਾ ਦਰਜ ਤਾਂ ਇੱਕ ਮਹੀਨੇ ਦਾ ਹੋਇਆ ਹੋਇਆ ਜੀ। ਫਿਰ ਮੇਰੇ ਹਸਬੰਡ ਦੀ ਲੱਤ ਤੋੜ ਕੇ ਤੇ ਅੱਧ ਮਰਿਆ ਕਰਕੇ ਉਹਨੂੰ ਠਾਕ ਚੌਕ ਤੇ।
ਨਹੀਂ, ਤੁਸੀਂ ਆ ਪੈਟਰੋਲ ਲੈ ਕੇ ਆਏ ਹੋ, ਇਹਦੇ ਨਾਲ ਕੋਈ ਹੱਲ ਹੈ? ਤੁਸੀਂ ਆਪਣੀ ਜ਼ਿੰਦਗੀ ਕਿਉਂ ਖਰਾਬ ਕਰਨੀ ਹੈ?
ਸਰ, ਮੈਂ ਮਰਿਆ ਤੋਂ ਮਰ ਗਈ ਹਾਂ ਜੀ, ਕਿਉਂਕਿ ਉਹਨਾਂ ਨੇ ਕਾਰਵਾਈ ਨਾ ਕੀਤੀ ਮੁੰਡਿਆਂ ਨੇ, ਉਹਨਾਂ ਨੇ ਉਹਨੂੰ ਮਾਰਤਾ, ਮੇਰੀ ਕੁੜੀ ਨਾਲ ਕੋਈ ਗਲਤ ਕੰਮ ਕਰਤਾ, ਮੈਂ ਰਹਿ ਕੀ ਗਿਆ ਮੇਰਾ?
ਕਰ ਰਿਹਾ।
ਮੇਰਾ ਕੀ ਬਚਿਆ ਜੀ?
ਥਾਣੇ ਦਾ
ਫਿਰ ਸਰੇਆਮ ਹੀ ਮਰ ਜਾਂਦੀ ਹਾਂ ਮੈਂ ਸਰੇਆਮ।
ਉਦੋਂ ਦੇ
ਨਹੀਂ ਜੀ, ਨਹੀਂ ਕੀਤੀ।
ਨਹੀਂ, ਤੁਹਾਡੀ ਪੁਲਿਸ ਨੇ ਹੈਲਪ ਨਹੀਂ ਕੀਤੀ?
ਨਹੀਂ ਕੀਤੀ ਜੀ, ਕੋਈ ਨਹੀਂ ਕੀਤੀ, ਕਿਸੇ ਨੇ ਨਹੀਂ ਕੀਤੀ। ਮੇਰੇ ਕੋਲ UID number ਆਇਆ ਤਾਂ ASI Harcharan Singh ਦੇ ਖਿਲਾਫ ਮੈਂ ਕੰਪਲੇਨ ਲਿਖਾਈ ਹੋਈ ਸੀ, ਕਿਉਂਕਿ ਉਹਨਾਂ ਨੇ ਮੇਰੀ ਬੇਟੀ ਬਾਰੇ ਬਹੁਤ ਗੰਦੇ ਵਰਡ ਬੋਲੇ ਨੇ।
ਕਾਹਦੀ?
ਮੇਰੇ ਕੋਲ ਉਸ ਦੀ ਵੀਡੀਓ ਤੱਕ ਵੀ ਹੈਗੀ ਹੈ ਜੀ, ਉਹਦੇ ਮੇਰੇ ਕੋਲ ਵੀਡੀਓ ਤੱਕ ਵੀ ਹੋ ਗਈ। ਉਹਨਾਂ ਨੇ ਮੇਰੀ ਜੋ ਇਨਕੁਆਇਰੀ ਨਹੀਂ ਕੀਤੀ। ਤੁਹਾਨੂੰ ਕੀ ਪਤਾ ਮੇਰੀ ਕੁੜੀ ਤੇ ਕੀ ਹੈ ਕੀ ਨਹੀਂ? ਮੇਰਾ ਬੱਚਾ ਪੂਰਾ ਮਹੱਲਾ ਗਵਾਹੀ ਦਿੰਦਾ। ਮਾਤਾ ਰਾਣੀ ਦੇ ਦਿਨ ਚੱਲਦੇ, ਤੁਸੀਂ ਧੀਆਂ ਵਾਲੇ ਹੋ ਕੇ ਧੀਆਂ ਤੇ ਗਲਤ ਬੋਲਿਆ ਸਿਰਫ ਗੁੰਡਿਆਂ ਨਾਲ। ਗੁੰਡਾ ਰਾਜ ਹੈ, ਪੁਲਿਸ ਵਾਲਿਆਂ ਨੇ ਉਹ ਵਾਅਦਾ ਦਿੱਤਾ ਹੋਇਆ ਜੀ। ਮੇਰੀ ਕੱਲ੍ਹ ਦੀ FIR, ਕੋਈ ਨਹੀਂ ਗ੍ਰਿਫਤਾਰ ਹੋਇਆ ਹਾਲੇ ਤੱਕ। ਨਹੀਂ, ਪੈਟਰੋਲ ਨਹੀਂ ਫੜਨ ਦੇਣਾ ਮੈਂ।
ਚਲੋ, ਐਦਾਂ ਨਾ ਕਰੋ।
ਨਹੀਂ ਸਰ, ਮੈਂ ਮਰੀ ਤਾਂ ਉਦਾਂ ਵੀ ਹੋਈ ਹੈ ਜੀ। ਮੇਰੇ ਬੱਚੇ ਨਹੀਂ, ਅੰਦਰ ਨਹੀਂ ਆਣਾ ਜੀ। ਤੁਸੀਂ ਮੁੰਡੇ
ਉਦੋਂ ਦੀ ਸੁਣਾ ਰਹੀ ਹੈ ਸਰ ਗੱਲ, ਇੱਕ ਮਹੀਨੇ ਤੋਂ ਸੁਣਾ ਰਹੀ ਹੈ। ਨਹੀਂ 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 ਸਰ, ਇੱਕ ਮਹੀਨੇ ਤੋਂ ਗੱਲ ਸੁਣਾ ਰਹੀ ਹੈ। ਹੁਣ ਉਹਦੇ ਆਦਮੀ ਦੀ ਲੱਤਾਂ ਪੈਰਾਂ ਤੋੜਤੀਆਂ, ਮੰਜੇ ਤੇ ਪਿਆ, ਲਾੜਾਂ ਪੈ ਗਈਆਂ ਉਹਦੇ, ਉਹ ਤੋੜਦੇ ਖੂਹ ਨੂੰ। ਸਾਡੀ ਗੁੰਜਾਇਸ਼ ਵੀ ਇੰਨੀ ਨਹੀਂ ਹੈ, ਅਸੀਂ ਨਹੀਂ ਦੇਖ ਸਕਦੇ ਉਹਨੂੰ। ਅਸੀਂ ਨਹੀਂ ਦੇਖ ਸਕਦੇ। ਕਮਾਲ ਦੀ ਗੱਲ ਹੈ, ਇੱਕ ਮਹੀਨੇ ਤੋਂ ਤੁਸੀਂ ਕਿੱਥੇ ਸੀ? ਇੱਕ ਮਹੀਨਾ ਹੋ ਗਿਆ ਇਹਨੂੰ ਫਿਰਦੀ ਨੂੰ ਉਰੇ। ਮਾਤਾ ਦੇ ਮੰਦਰ ਇੰਨੇ ਗੇੜੇ ਨਹੀਂ ਕੋਈ ਲਾਉਂਦਾ ਜਿੰਨੇ ਗੇੜੇ ਉਹ ਥਾਣੇ ਤੇ ਲਾਉਂਦੀ ਹੈ। ਹਰ ਤੀਜੇ ਦਿਨ ਥਾਣੇ ਆਉਂਦੀ ਹੈ ਉਹ।
ਆਪਣੇ ਬੱਚਿਆਂ ਤੋਂ ਦੂਰ ਨਹੀਂ ਰਹੀ ਹੈਗੀ।
ਆ ਜਾਓ ਇੱਕ ਵਾਰੀ ਅੰਦਰ।
ਨਹੀਂ ਸਰ, ਮੈਂ ਅੰਦਰ ਨਹੀਂ ਆਣਾ। ਮੈਨੂੰ ਬਸ ਮੁੰਡੇ ਇੱਥੇ ਅੱਜ ਹਾਜ਼ਰ ਚਾਹੀਦੇ ਨੇ, ਜਿੱਦਾਂ ਮਰਜ਼ੀ ਨਹੀਂ, ਮੈਂ ਨਹੀਂ ਨਹੀਂ ਆਣਾ ਜੀ, ਨਹੀਂ ਆਣਾ।
ਕਰਦੇ ਆ ਜਾਓ ਸਾਹਿਬ। ਮੇਰੀ ਗੱਲ ਸੁਣੋ।
ਕਿਵੇਂ ਜੇ ਤੁਸੀਂ ਕਰੋ, ਤੁਸੀਂ ਦਿਖਾਓ, ਤੁਸੀਂ ਹਾਜ਼ਰ ਕਰਾਓ।
ਮੁੰਡੇ ਜਦੋਂ ਤੱਕ ਅੱਜ ਗ੍ਰਿਫਤਾਰ ਦੋ ਪਰਚੇ ਹੋਣੇ ਚਾਹੀਦੇ ਸੀ, ਇਹਨਾਂ ਨੇ ਮੇਰਾ ਇੱਕ ਪਰਚਾ ਕੀਤਾ।
ਉਹਨਾਂ ਦੇ ਮਾਂ ਬਾਪ ਵੀ, ਤੁਸੀਂ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਸਟੇਟਮੈਂਟ ਮੂੰਹ ਤੇ ਕਰਵਾਓ, ਤੁਸੀਂ ਉਹਨਾਂ ਦੀ ਫੈਮਿਲੀ ਬੁਲਾਓ ਉਰੇ। ਨਹੀਂ ਹੋ ਸਕਦੇ ਸਾਹ, ਸਾਡਾ ਬੰਦਾ ਉੱਤੇ ਮਰੀਜ਼ ਪਿਆ, ਸਾਹ ਉਹਨੂੰ ਆਉ ਨਹੀਂ ਰਿਹਾ ਹੈਗਾ।
ਮੈਂ ਕਦੇ ਆਪਣੇ ਬੱਚਿਆਂ ਤੋਂ ਅੱਜ ਤੱਕ ਦੂਰ ਨਹੀਂ ਰਹੀ ਜੀ।
ਚਲੋ।
ਮੇਰੇ ਬੱਚੇ ਦੋ ਪੈਰ ਡਰਦੇ ਮਾਰੇ ਛੱਡੇ ਹੋਏ, ਮੈਂ ਮਰਿਆ ਤੋਂ ਬਚ ਕੇ ਤਾਂ ਉੱਦਾਂ ਵੀ ਸਰਿਆ ਵੀ ਮਰ ਜਾਂਦੀ ਅੱਜ ਮੈਂ। ਕਸੂਰ ਸਿਰਫ ਸਰ ਇਹੀ ਸੀ ਕਿ ਮੈਂ ਆਪਣੀ ਧੀ ਦੀ ਮਾਂ ਆ, ਬਸ ਮੇਰਾ ਕਸੂਰ ਇਹ ਹੈ।
ਨਹੀਂ, ਇਨਸਾਫ ਨਾ ਮੰਗੋ ਯਾਰ, ਇਨਸਾਫ ਨਾ ਮੰਗੋ, ਮਰ ਜਾਓ। ਕੀ ਰੱਖਿਆ ਉਹਨੇ? ਉੱਦਾਂ ਵੀ ਮਾਰ ਰਹੇ ਨੇ ਗੁੰਡਾਗਰਦੀ ਨਾਲ, ਐਦਾਂ ਵੀ ਮਰ ਜਾਓਗੇ ਫਿਰ ਕੀ? ਜਵਾਕ ਵੀ ਲਿਆ ਨਾ ਲਿਆ ਕੇ ਉਰੇ ਫੂਕਦੇ।
ਨਹੀਂ, ਉਹਨਾਂ ਨੇ ਵੀ ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਤੇ ਮੇਰੇ ਬੱਚੇ ਵੀ ਮਾਰ ਰਹੇ ਨੇ।
ਇੱਕ ਮਹੀਨੇ ਤੋਂ ਸਮਝਾਈ ਰਿਹਾ।
ਮੈਨੂੰ ਰੋਕਿਆ ਇਹਨਾਂ ਨੇ, ਭਾਬੀ ਹੋਰਾਂ ਨੇ ਵੀ, ਚਲੋ ਸਾਡੀ ਕੁੜੀ ਦੀ ਬਦਨਾਮੀ ਹੋ ਗਈ।
ਤੁਸੀਂ ਇਹਨਾਂ ਦੀ ਗੱਲ ਤਾਂ ਸੁਣੋ ਇੱਕ ਵਾਰੀ।
ਨਹੀਂ ਸਰ, ਮੈਂ ਨਹੀਂ ਸੁਣਨੀ, ਨਹੀਂ ਸੁਣਨੀ, ਨਹੀਂ, ਮੈਂ ਗੱਲ ਨਹੀਂ
ਸੁਣੋ, ਸੁਣੋ, ਐਦਾਂ ਕਰਨ ਨਾਲ ਕੁਝ ਨਹੀਂ ਹੋਣਾ।
ਨਹੀਂ ਸਰ, ਮੈਨੂੰ ਇਨਸਾਫ ਨਹੀਂ ਚਾਹੀਦਾ ਹੁਣ, ਮੈਨੂੰ ਮੁੰਡਿਆਂ ਦੀ ਗ੍ਰਿਫਤਾਰੀ ਅੱਜ ਦੀ।
ਕਰੋਗੇ, ਅਫਸਰ ਖੜੇ ਆ ਨਾਲ।
ਸਾਰਾ ਪਤਾ ਜੀ ਮੁੰਡੇ ਕਿੱਥੇ ਨੇ।
ਉਹ ਕਹਿੰਦੇ ਭੇਜੇ ਹੋਏ ਆ।
ਬਸ ਜਦੋਂ ਇੱਥੇ ਬੈਠੀ ਹਾਂ ਜੀ, ਜਦੋਂ ਮੁੰਡੇ ਆ ਗਏ। ਅੰਦਰ ਨਹੀਂ ਬਹਿਣਾ। ਤੁਸੀਂ ਤਾਂ ਚੁੱਪ ਕਰ ਜਾਓ ਦਿਲਬਾਗ ਸਰ, ਤੁਸੀਂ ਚੁੱਪ ਕਰ ਜਾਓ। ਅੱਜ ਤੁਸੀਂ ਇੱਥੇ ਮੈਨੂੰ ਪਹੁੰਚਾਉਣ ਵਾਲੇ ਦਿਲਬਾਗ ਸਰ ਨੇ ਜੀ। ਮੈਂ ਕਿੱਥੇ ਜਾਊਂਗਾ ਨਾ?
ਇਹ ਤੁਹਾਡਾ ਕੰਮ ਹੈ, ਤੁਸੀਂ ਕਰੋ।
ਮੇਰਾ ਕੀ ਰਾਈਟ ਬਣਦਾ ਜੀ ਇਹ ਮਾਵਾਂ ਨੂੰ ਚੱਕਣ? ਮੈਂ ਇੱਕ ਮਾਂ ਤੜਫ ਰਹੀ ਹਾਂ ਨਾ, ਅੱਜ ਮੈਂ ਇੱਕ ਮਾਂ ਤੜਫ ਰਹੀ ਹਾਂ, ਕੀ ਗੱਲ ਮੈਂ ਕਿਸੇ ਦੀ ਮਾਂ ਨਹੀਂ? ਉਹਨਾਂ ਦੀ ਮਾਵਾਂ ਚੱਕੋ, ਭੈਣਾਂ ਚੱਕੋ, ਆਪਣੇ ਆਪ ਹਾਜ਼ਰ ਹੋਣਗੇ।
ਤੁਹਾਡੀ ਤਾਂ ਪੁਲਿਸ ਦਾ ਇੰਨਾ, ਤੁਹਾਡੀ ਵਰਦੀ ਦੇ ਰੋਹਬ ਹੈਗਾ ਤੁਹਾਡਾ ਲੋਕਾਂ ਨੂੰ, ਫਿਰ ਵੀ
ਅੱਜ ਇੱਕ ਮਾਂ ਤੜਫ ਰਹੀ ਹੈ, ਉਹਨਾਂ ਦੀ ਮਾਂ ਚੱਕਣ, ਭੈਣ ਚੱਕਣ, ਜਿੱਦਾਂ ਮਰਜ਼ੀ ਕਰਨ। ਮੁੰਡੇ ਅੱਜ ਅਰੈਸਟ ਦੇ ਚਾਰ ਉਹ ਮੁੰਡੇ ਦੱਸਣ ਜਿਹੜੇ 10 ਮੁੰਡੇ ਬਾਕੀ ਦੇ, ਉਹਨਾਂ ਨਾਲ ਕੌਣ ਸੀ? 10 ਦੇ 10 ਮੁੰਡੇ।
ਉਹ ਚਾਰ ਦੱਸਣਗੇ, ਉਹ ਚਾਰ ਦੱਸਣਗੇ ਜਿਹੜੇ ਬਾਕੀ ਸੀ।
ਮੇਰੇ ਘਰੇ 10 ਮੁੰਡੇ ਰਾਤ ਨੂੰ 10:30 ਵਜੇ ਆ ਰਹੇ ਨੇ ਜੀ, ਮੇਰੇ ਬੰਦੇ ਦੇ ਥੱਪੜ। ਬੰਦਾ ਮੇਰਾ ਅੱਜ ਮਰਿਆ ਹੋਇਆ ਹੋਇਆ ਮੈਂ
ਦੇ ਦਿਓ, ਵਾਪਸ ਰੱਖ ਲਓ।
ਇਹ ਰੱਖੋ ਇੱਕ ਮਿੰਟ।
ਦਿਖ ਰਹੀ ਹੈ ਜੀ।
ਮਾੜੀ FR ਹੀ ਦਿਖਾ ਦਿਓ ਜਰਾ, ਆਹ ਬੋਤਲ ਨੀਚੇ ਰੱਖ ਕੇ ਨਾ FR ਦਿਖਾ ਦਿਓ।
ਮੈਂ ਨਹੀਂ ਰੱਖਣੀ ਜੀ ਅੱਜ।
ਛੱਡ ਦਿਓ, ਕੋਈ ਗੱਲ ਨਹੀਂ। ਉਹ ਕਹਿ ਰਹੇ ਆ, ਜੇ ਉਹ ਕਹਿ ਰਹੇ, ਇੱਕ ਵਾਰੀ ਉਹਨਾਂ ਦੀ ਸੁਣ ਲਓ, ਜੇ ਇੰਨੀ ਵਾਰੀ ਸੁਣੀ ਹੈ।
ਮਹੀਨਾ ਹੋ ਗਿਆ ਸੁਣਦੇ। ਅੱਜ ਇਹ ਮੁੰਡੇ ਕਿਸੇ ਵੀ ਹਾਲਤ 'ਚ ਮੈਨੂੰ ਜਦੋਂ ਤੱਕ ਗ੍ਰਿਫਤਾਰ ਨਹੀਂ ਮੁੰਡੇ ਹੁੰਦੇ, ਮੈਂ ਇੱਥੋਂ ਨਹੀਂ ਹਿੱਲਦੀ। ਮੈਂ ਨਹੀਂ ਹਿੱਲੂਗੀ, ਲਾਸ਼ ਹਿੱਲੂਗੀ ਫਿਰ, ਜੇ ਅੱਜ ਮੁੰਡੇ ਨਾ ਗ੍ਰਿਫਤਾਰ ਕੀਤੇ ਇਹਨਾਂ ਨੇ। ਸਰ, ਮੈਂ ਇਨਸਾਫ ਨਹੀਂ ਚਾਹੀਦਾ ਮੈਨੂੰ ਹੁਣ, ਪੂਰਾ ਉਹੀ ਨਿਆਂ ਚਾਹੀਦਾ, ਕਿਉਂਕਿ ਮੇਰੇ ਬੱਚੇ ਤੇ 16 ਸਾਲ ਦੀ ਮੇਰੀ ਬੇਟੀ ਸੀਗੀ, ਉਹਦੀ ਫੇਕ ਆਈਡੀ ਬਣਾਈ ਹੋਈ, ਮੇਰੀ 20 ਮਾਰਚ ਦੀ ਰਿਪੋਰਟ ਲਿਖਾਈ ਹੋਈ, ਠੀਕ ਹੈ। ਕਾਰਨ ਜੀ ਬਦਨਾਮ ਕਰਨ ਦਾ ਬਸ।
ਕੌਣ ਹੈ ਜਿਨ੍ਹਾਂ ਨੇ ਫੇਕ ਆਈਡੀ ਬਣਾਈ?
ਸਰ, ਫੇਕ ਆਈਡੀ ਬਣਾਈ, ਨਾਮ ਰਾਮ ਨਾਰਾਇਣ ਸੀਗਾ ਕਲੋਨੀ ਦਾ, ਧੋਬੀ ਦਾ ਮੁੰਡਾ, ਤੇ ਉਹਨਾਂ ਤੋਂ ਇਹ ਮੈਨੂੰ ਨਹੀਂ, ਮੈਨੂੰ ਸੀ, ਸਾਨੂੰ ਨਹੀਂ ਪਤਾ, ਕਿਸੇ ਨੇ ਸ਼ੋਅ ਹੋਈ ਸਾਨੂੰ, ਉਹਨਾਂ ਨੇ ਸਾਨੂੰ ਦੱਸਤਾ ਕਿ ਇੱਦਾਂ ਆਈਡੀ ਬਣੀ ਹੋਈ ਹੈ। ਮੇਰੇ ਇਹਨਾਂ ਦੇ, ਮੇਰੇ ਹਸਬੈਂਡ ਦੇ ਸਕੇ ਜੀਜਾ ਦੀ ਡੈਥ ਹੋਈ ਸੀ, ਸਕੇ ਜੀਜਾ ਦੀ ਡੈਥ ਹੋਈ ਸੀ, ਅਸੀਂ ਉੱਥੇ ਗਏ ਹੋਏ ਸੀ। 17 ਤਰੀਕ ਦੀ ਗੱਲ ਹੈ, ਸਾਨੂੰ ਪਤਾ ਲੱਗਿਆ ਵੀ ਇੱਦਾਂ ਫੇਕ ਆਈਡੀ ਬਣੀ ਹੋਈ ਹੈ। ਮੈਂ ਉਹਨਾਂ ਨੂੰ ਮੈਂ ਕਿਹਾ ਵੀ ਆਪਾਂ ਆ ਕੇ ਰਿਪੋਰਟ ਲਿਖਾਉਂਦੇ ਹਾਂ, ਕਿਉਂਕਿ ਮੁੰਡੇ ਨੂੰ, ਚਲੋ ਮੈਂ ਕੁੜੀ ਵਾਲੀ ਸੀਗੀ, ਮੈਂ ਕਿਹਾ ਚਲੋ ਮੇਰੇ ਬੱਚੇ ਦੀ ਬੇਇੱਜ਼ਤੀ ਨਾ ਹੋਵੇ। ਮੁੰਡੇ ਦੇ ਮੈਂ ਥੱਪੜ ਮਾਰ ਕੇ ਪ੍ਰੋਫਾਈਲ ਡਿਲੀਟ ਕਰਵਾਤੀ। ਉਹਨੂੰ ਕਿਹਾ ਸੀ ਆਈਡੀ ਨਾ ਡਿਲੀਟ ਕਰੀ, ਵੀ ਆਈਡੀ ਉਹੀ ਚੱਲਣ ਦੀ, ਉਹ ਆਈਡੀ ਉਹਦੇ ਕੋਲ ਚੱਲਦੀ ਹੋਊ। ਸਰ, 2:30 ਵਜੇ ਦੀ ਗੱਲ ਸੀ, ਗੱਲ ਖਤਮ ਹੋ ਗਈ ਸੀ। ਅਸੀਂ ਰਾਤ ਦੇ 10, 10:30 ਵਜੇ ਆਪਣੇ ਘਰੇ ਬੈਠੇ ਜਿਵੇਂ
ਤੁਸੀਂ ਇਹ ਦੱਸੋ, ਅੱਜ ਤੁਸੀਂ ਇੱਥੇ ਕਿਉਂ ਜਿਹੜਾ ਕੀ ਹੈ ਪੈਟਰੋਲ ਲੈ ਕੇ ਆਓ, ਕਾਰਨ ਕੀ ਹੈ? ਮਾਮਲਾ ਤਾਂ ਦਰਜ ਹੋ ਗਿਆ।
ਸਰ, ਕੱਲ੍ਹ ਦਾ ਮੇਰਾ FIR ਹੋਈ ਹੋਈ ਹੈ, ਕੋਈ ਮੁੰਡਾ ਅਰੈਸਟ ਨਹੀਂ ਹੋਇਆ, ਕੁਛ ਨਹੀਂ। ਪਰਚੇ ਮੇਰੇ ਦੋ ਬਣਦੇ ਸੀ, FIR ਬਣਦੀ ਸੀ, ਇਹਨਾਂ ਨੇ ਇੱਕ ਕੀਤੀ ਹੈ ਨਾ। ਪੂਰੀ ਤਰੀਕੇ ਨਾਲ ਕੁਛ ਨਹੀਂ ਹੋ ਰਿਹਾ ਜੀ। ਜੋ ਕਾਨੂੰਨੀ ਕਾਰਵਾਈਆਂ ਬਣਦੀਆਂ ਇਹਨਾਂ ਨੇ ਕੋਈ ਨਹੀਂ ਕੀਤੀ। ਮੇਰੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜੀ ਉਹਨਾਂ ਨੇ।
ਕਦੋਂ ਤੱਕ ਮਾਮਲਾ ਤੁਹਾਡਾ ਜਿਹੜਾ ਕੀਤਾ ਗਿਆ?
ਸਰ ਸਰ, 20 ਮਾਰਚ ਦੀ ਮੇਰੀ ਰਿਪੋਰਟ ਲਿਖਾਈ ਹੋਈ ਹੈ।
ਮਹੀਨਾ ਹੋ ਗਿਆ?
ਪੁਲਿਸ ਕਹਿ ਰਹੀ ਹੈ ਟੀਮਾਂ ਅਸੀਂ ਭੇਜੀਆਂ, ਬੰਦੇ ਫੜ ਲਾਂਗੇ, ਥੋੜਾ ਜਿਹਾ ਸਮਾਂ ਲੱਗੂਗਾ।
ਸਰ, ਮਹੀਨਾ ਤਾਂ ਹੋ ਗਿਆ ਜੀ, ਕਿੰਨਾ ਸਮਾਂ ਜਦੋਂ ਮੇਰੇ ਸਾਰੇ ਟੱਬਰ ਦੀਆਂ ਲਾਸ਼ਾਂ ਫੈਲ ਆ ਜਾਣਗੀਆਂ ਜੀ, ਉਦੋਂ ਇਹ ਕਰਨਗੇ ਕੁਝ।
ਪਰਚਾ ਕਦੋਂ ਦਰਜ ਹੋਇਆ? ਨਹੀਂ, FIR ਕਦੋਂ ਦਰਜ ਹੋਈ?
ਮਤਲਬ ਇਹ ਮੇਰੇ ਬੱਚਿਆਂ, ਮੇਰੇ ਬੰਦੇ ਨੂੰ ਤਾਂ ਅੱਧ ਮਰਿਆ ਕਰਤਾ, ਹੁਣ ਮੇਰੇ ਬੱਚਿਆਂ ਜਾਂ ਮੇਰੇ ਤੇ ਅਟੈਕ ਹੋਊਗਾ ਕੁਝ, ਮੇਰੀ ਬੇਟੀ ਨਾਲ ਕੋਈ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ, ਉਸ ਚੀਜ਼ ਦਾ ਵੇਟ ਕਰ ਰਹੇ ਨੇ ਇਹ।
ਜਿਹੜੇ ਬੰਦਿਆਂ ਨੇ ਫੇਕ ਆਈਡੀ ਬਣਾਈ ਹੈ, ਜਿਨ੍ਹਾਂ ਨੇ ਕੁੱਟਿਆ, ਉਹ ਤੁਹਾਡੇ ਜਾਣਕਾਰ ਹੈ ਉਹ?
ਸਰ, ਮਹੱਲੇ ਦੇ ਮੁੰਡੇ ਨੇ ਜੀ।
ਅੱਛਾ, ਹੋਣਾ ਚਾਹੀਦਾ।
ਸਰ, ਮੈਂ ਚਾਹੁੰਦੀ ਹਾਂ ਮੁੰਡੇ ਗ੍ਰਿਫਤਾਰ ਹੋਣ, ਉਹਨਾਂ ਤੇ ਬੰਦੀ, ਮੇਰੇ ਬੰਦੇ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਪੂਰੀ ਸਜ਼ਾ ਹੋਣੀ ਚਾਹੀਦੀ ਹੈ ਜੀ।
ਨਹੀਂ, ਹੁਣ ਉਹ ਮੁੰਡੇ ਘੁੰਮ ਰਹੇ ਨੇ ਮਹੱਲੇ 'ਚ ਜਾਂ ਕਿੱਦਾਂ ਦਿਖਾਈ ਦੇ ਰਹੇ ਨੇ?
ਉਹਨਾਂ ਦੇ ਇਹ ਕਹਿੰਦੇ ਜੀ ਘਰੇ ਤਾਲੇ ਲੱਗੇ। ਮੈਂ ਹੁਣ ਮਹੱਲੇ 'ਚੋਂ ਆਈ ਹਾਂ ਜੀ, ਗਰੀਸ਼ ਗੋਇਲ ਦੇ ਘਰੇ। ਉਹ ਕਹਿੰਦੀ ਹੈ ਨਾ ਲੇਡੀ, ਮੇਰੇ ਘਰੇ ਕੈਮਰੇ ਲੱਗੇ ਨੇ, ਜਾ ਕੇ ਦੇਖੋ। ਅੱਜ ਮੈਂ ਇੱਕ ਮਾਂ ਤੜਫ ਰਹੀ ਹਾਂ, ਉਹਨਾਂ ਦੀ ਮਾਵਾਂ ਚੱਕਣ, ਫਿਰ ਆਪੇ ਮੁੰਡੇ ਆਣਗੇ। ਮੈਂ ਇੱਕ ਜਨਾਨੀ ਨਹੀਂ, ਇਹ ਜਨਾਨੀ ਨੂੰ ਲੇਡੀਜ਼ ਖੜੀ, ਪੁਲਿਸ ਖੜੀ ਹੈ, ਲੈ ਕੇ ਜਾਣ ਜਨਾਨੀਆਂ ਨੂੰ ਚੱਕਣ। ਮੈਂ ਵੀ ਤਾਂ ਇੱਕ ਜਨਾਨੀ ਹਾਂ, ਥਾਣੇ 'ਚ ਫਿਰਦੀ ਹਾਂ। ਕੀ ਗੱਲ, ਮੇਰੀ ਕੋਈ ਇੱਜ਼ਤ ਨਹੀਂ? ਮੇਰੀ ਸਿਰਫ ਇਹ ਗਲਤੀ ਹੈ ਕਿ ਮੈਂ ਇੱਕ ਧੀ ਦੀ ਮਾਂ ਹਾਂ।
ਹੁਣ ਤੁਸੀਂ ਲੈ ਕੇ ਜਾ ਰਹੇ ਹੋ ਪੁਲਿਸ ਨੂੰ ਨਾਲ?
ਮੈਂ ਕਿਉਂ, ਮੇਰਾ ਕੀ ਰਾਈਟ ਬਣਦਾ ਜੀ, ਮੈਂ ਕਿਉਂ ਜਾਊਂਗੀ? ਇਹ ਮੇਰਾ
ਤੁਸੀਂ ਨਾਲ ਤਾਂ ਲੈ ਕੇ ਜਾਓਗੇ ਨਾ ਪੁਲਿਸ ਨੂੰ, ਉਹਨਾਂ ਨੇ ਕਿਹਾ ਕਿ ਗੱਡੀ
ਕੀ ਹੁਣ ਤੁਸੀਂ ਕਹਿ ਰਹੇ ਹੋ ਕਿ ਉਹ ਘਰੇ ਹੈ ਜਾਂ ਉਹਨਾਂ ਦੀ ਲੇਡੀਜ਼
ਹਾਂ।
ਸਰ, ਜਾ ਕੇ ਦੇਖਣ ਜੀ, ਸਰ ਜਾ ਕੇ ਦੇਖਣ।
ਨੂੰ ਚੱਕੋ, ਤੁਸੀਂ ਦੱਸਿਆ?
ਸਰ, ਮੈਂ ਇਹ ਹਰ ਵਾਰੀ ਮੇਰੇ ਨਾਲ ਇਹੀ ਹੋਇਆ ਜੀ। ਦੇਖੋ, ਡਿਊਟੀ ਇਹਨਾਂ ਦੀ, ਮੈਨੂੰ ਬੁਲਾਉਂਦੇ ਨੇ, ਤੂੰ ਆ। ਮੇਰੇ ਕੋਲ ਉਸ ਚੀਜ਼ ਦੀਆਂ ਵੀਡੀਓ ਵੀ ਨੇ। ਸਰ, ਪਹਿਲੀ ਗੱਲ ਇਹ ਦੱਸੋ, ਮੇਰਾ ਰਾਈਟ ਬਣਦਾ ਇਹਨਾਂ ਨੂੰ ਜਦੋਂ ਕੰਪਲੇਨ ਲਿਖਾਤੀ ਹੋਈ, ਇਹਨਾਂ ਨੇ ਜਾ ਕੇ ਉਹਨਾਂ ਦੇ ਘਰਾਂ 'ਚ ਜਾਣਾ। ਸਰ, ਮੈਂ ਜਾਊਂਗੀ ਕੱਲ੍ਹ ਉਹੀ ਹੈ, ਫਿਰ ਅੰਦਰ ਵੜ ਕੇ ਮੈਨੂੰ ਕੁੱਟਣਗੇ ਜਾਂ ਮੇਰੇ ਨਾਲ ਗਲਤ ਹਰਕਤ ਕਰਨੇ।
ਤੁਸੀਂ ਅੱਜ ਹੁਣ ਕਹਿੰਦੇ ਥਾਣੇ ਆਏ ਹੋ, ਤੁਸੀਂ ਅੰਦਰ ਕੋਈ ਗੱਲਬਾਤ ਕੀਤੀ ਜਾਂ ਕੀਤੀ?
ਮੈਨੂੰ ਕਹਿੰਦੇ ਆ। ਸਰ, ਆਹ ਦੇਖੋ ਜੀ, ਮੈਂ FIR ਲੈਣ ਆਈ ਸੀਗੀ।
ਅੱਛਾ ਜੀ।
ਇੱਕ ਮੈਨੇ ਆ ਸਵੇਰੇ ਆਨਲਾਈਨ ਕੰਪਲੇਨ ਪਾਈ ਹੈ ਜੀ।
ਅੱਛਾ ਜੀ।
ਸਰ, ਮੇਰੀ ਜਿਹੜੀ ਪਹਿਲੀ ਸੀ, ਜਿਹੜੀ ਇਹਨਾਂ ਨੇ ਪਰਚਾ ਦਬਾਤਾ, ਜਿਹੜੀ ASI Harcharan Singh ਦੇ ਖਿਲਾਫ ਮੈਂ ਪਾਈ ਸੀਗੀ।
ਹਰਚਰਨ ਸਿੰਘ ਦੇ ਖਿਲਾਫ ਕੀ ਹੈ, ਉਹਨਾਂ ਦਾ ਕੀ ਮਾਮਲਾ?
ਸਰ, ਉਹ ਕੋਈ ਮੇਰੀ ਉਹਨਾਂ ਕੋਲ ਆਈ ਸੀ ਜੀ ਕੰਪਲੇਨ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਫਿਰ ਥਾਣੇ ਦੇ ਵਿੱਚ ਮੈਨੂੰ ਰਾਤ ਨੂੰ 8-8 ਵਜੇ ਬੁਲਾਉਂਦੇ ਨੇ। ਦੇਖੋ ਸਰ, ਲੇਡੀਜ਼ ਚਾਹੇ ਮੁਲਾਜ਼ਮ ਹੈ ਚਾਹੇ ਨੋਰਮਲ ਲੇਡੀ ਹੈ, 8 ਵਜੇ ਥਾਣੇ ਆਉਣ ਦਾ ਕਿਸੇ ਦਾ ਰਾਈਟ ਨਹੀਂ ਬਣਦਾ ਨਾ ਜੀ। ਮੇਰੇ ਕੋਲ ਵੀਡੀਓ ਪਈਆਂ ਨੇ, ਮੈਂ 8-8 ਵਜੇ ਤੱਕ ਇੱਥੇ ਵੇਟ ਕਰਦੀ ਹਾਂ। ਜਦੋਂ ਮੈਂ ਪੁੱਛਦੀ ਹਾਂ ਹੈ ਨਾ, ਦੇਖੋ ਸਰ, ਮੈਨੂੰ ਵੀ ਫੀਲ ਹੁੰਦਾ ਮੈਂ ਲੇਡੀਜ਼ ਹਾਂ, ਅਤੇ ਅੱਗੋਂ ਮੇਰੇ ਨਾਲ ਮੇਰੇ ਬੇਟੀ ਬਾਰੇ ਬਹੁਤ ਗਲਤ ਬੋਲੇ। ਮੇਰੇ ਕੋਲ ਵੀਡੀਓ ਤੱਕ ਵੀ ਪਈਆਂ ਨੇ ਉਹਨਾਂ ਦੀਆਂ।
ਪਰਸੋਂ ਇਹਨਾਂ ਦੇ ਨਾਲ ਫਲੈਟ ਤੇ, ਐਮਜੀ ਫਲੈਟ ਉੱਤੇ ਲੜਾਈ ਹੋਈ ਸੀ।
ਸਟੇਟਮੈਂਟ ਦਿੱਤੀ, ਉਹ ਸਟੇਟਮੈਂਟ ਮੁਤਾਬਕ ਜਿਹੜੇ ਚਾਰ ਲੜਕੇ ਸੀਗੇ, ਵਿੱਕੀ, ਵਰੁਣ, ਗਰੀਸ਼, ਉਹਨਾਂ ਚਾਰਾਂ ਤੇ ਸੀ ਜਿਹੜਾ ਪਰਚਾ ਅਨਮੋਲ ਤੇ ਪਰਚਾ ਦੇ ਦਿੱਤਾ ਉਹਨਾਂ ਤੇ।
ਤੂੰ ਇੱਧਰ ਕਰ ਬਰਾਬਰ।
ਹਾਂਜੀ
ਕੱਲ FIR 73 number ਜਿਹੜੀ ਲਾਂਚ ਕਰਤੀ ਆ, ਸਾਡੀ ਟੀਮ ਗਈ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਬੱਚਿਆਂ ਨੂੰ।
ਹਾਂਜੀ। Sir civil
sir, ਇਹ lady ਥਾਣੇ ਦੇ ਅੰਦਰ ਪੈਟਰੋਲ ਲੈ ਕੇ ਆ ਰਹੀ, ਕਹਿੰਦੇ ਕਿ ਕਾਰਵਾਈ ਹੈ ਜਿਹੜੀ ਨਹੀਂ ਕੀਤੀ ਜਾ ਰਹੀ।
ਨਹੀਂ, ਇੱਦਾਂ ਦੀ ਕੋਈ ਕਾਰਵਾਈ ਨਹੀਂ। ਮੈਂ ਕੱਲ ਮੇਰੇ ਕੋਲੇ ਕੇਸ ਆਇਆ ਸੀਗਾ, ਮੈਂ ਖੁਦ ਗਿਆ ਇਹਨਾਂ ਕੋਲ ਸਟੇਟਮੈਂਟ ਲੈਣ ਲਈ ਤੇ ਇਹਨਾਂ ਨੂੰ ਸਟੇਟਮੈਂਟ ਲੈ ਕੇ ਆਣ ਕੇ ਉਹਦੇ 'ਚ ਥੋੜ੍ਹਾ ਸੀ, ਫਿਰ ਮੈਂ ਦੁਬਾਰਾ ਗਿਆ ਸੀਗਾ ਨਾ ਮੈਡਮ ਕੋਲੇ ਲੈ ਕੇ।
ਜੀ ਜੀ।
ਇਹਨਾਂ ਦਾ ਸ਼ਾਮੀ ਫੋਨ ਆਇਆ, ਮੈਂ ਕਿਹਾ ਮੈਡਮ ਵੀ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ, 73 ਹੈ FIR, ਮੈਂ ਲਾਂਚ ਕਰਤੀ ਹੈ ਤੇ ਸਵੇਰੇ ਤੁਹਾਡੇ ਕੋਲੇ ਪਹੁੰਚੂਗੀ ਜਿਹੜੀ FIR।
ਸਰ, ਇੱਕ ASI ਤੇ ਇਲਜ਼ਾਮ ਲਾ ਰਿਹਾ ਕਿ ਉਹਨਾਂ ਨੇ ਕੋਈ ਇਹਨਾਂ ਦੀ ਲੜਕੀ ਬਾਰੇ ਕੁਝ ਗਲਤ ਸ਼ਬਦਾਵਲੀ ਵਰਤੀ ਹੈ।
ਸਰ, ਮੇਰੇ ਕੋਲ ਵੀਡੀਓ ਹੈਗੀ ਹੈ ਜੀ।
ਨਹੀਂ, ਉਹਦੇ ਬਾਰੇ ਨਾ ਦੇਖੋ, ਇਹ ਮੈਡਮ ਕਹਿ ਰਹੇ ਨੇ, ਲੇਕਿਨ ਮੈਨੂੰ ਉਹਦੇ ਬਾਰੇ ਇੱਦਾਂ ਦੀ ਕੋਈ ਨੌਲੇਜ ਨਹੀਂ ਹੈ।
ਜੀ
ਤੇ ਜੇ ਮੈਡਮ ਕਹਿੰਦੇ ਨੇ ਇਹਨਾਂ ਨੂੰ ਆਪਾਂ ਮੈਂ ਕਹੂੰਗਾ ਵੀ ਸਾਨੂੰ ਦੇ ਦਿਓ ਪ੍ਰੂਫ ਜਿਹੜੇ ਨੇ ਜਾਂ ਜਿਹੜੀ ਵੀ ਉਹਦੀ ਆਪਾਂ ਦੇਖ ਲਾਂਗੇ ਉਹਨੂੰ, ਕੋਈ ਵੀ ਇੱਦਾਂ ਦੀ ਗੱਲਬਾਤ
ਜੀ।
ਸਰ, ਇਹ ਕਦੋਂ ਦਾ
ਹੈ।
ਸਰ, ASI ਹਰਚਰਨ
ਮਾਮਲਾ, ਕਿੰਨੀ ਟਾਈਮ ਹੋ ਗਿਆ? ਕਹਿੰਦੇ ਮਹੀਨਾ ਹੋ ਗਿਆ ਸਰ।
ਇਹ ਚਲੋ ਮੈਨੂੰ ਸਿਰਫ ਜਿਹੜਾ ਮੇਰੇ ਕੋਲ ਤਾਂ ਇਹ ਕੇਸ ਕੱਲ੍ਹ ਹੀ ਆਇਆ ਸੀਗਾ, SHO ਸਾਹਿਬ ਨੇ ਕਿਹਾ ਸੀ ਤੇ ਮੈਂ ਤੁਰੰਤ ਉੱਤੇ ਐਕਸ਼ਨ ਲੈਂਦੇ ਹੋਏ ਤੇ ਜੋ ਬਣਦੀ ਸੀ ਕਾਰਵਾਈ ਉਹ ਆਪਣੇ ਕਰਤੀ ਹੈ।
ਖਿਲਾਫ ਮੇਰੇ ਕੋਲ ਚਾਰ ਵੀਡੀਓ ਨੇ।
sir ਦੋਸ਼ੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਵੀ ਲਿਆਂਦਾ ਗਿਆ ਜੀ। ਉਸ ਦਿਨ ਤੁਸੀਂ ਕਿਹਾ ਸੀਗਾ ਕਿ ਇੱਥੇ ਬੰਦੀ ਕਾਰਵਾਈ ਕੀਤੀ ਜਾਏਗੀ।
ਨਹੀਂ, ਇਹਨਾਂ ਦੇ ਹਸਬੈਂਡ ਨੂੰ ਮੈਂ ਲੈ ਗਿਆ ਸੀਗਾ ਉਹਨਾਂ ਉੱਤੇ ਹਸਪੀਟਲ ਤੇ, ਲੇਕਿਨ ਉੱਥੇ ਫਿਰ ਕ੍ਰਿਸ਼ਨਾ ਚ ਲੈ ਸੀਗੇ ਮਾਡਰਨ, ਉੱਥੇ ਜਿਹੜਾ ਉਹਨਾਂ ਦਾ ਹੁਣ ਐਜ ਅੰਡਰ ਟਰੀਟਮੈਂਟ ਨੇ ਉਹ।
ਸਰ, ਇਸ ਮਾਮਲੇ 'ਚ ਕਿਸੇ ਨੂੰ ਫੜਿਆ ਗਿਆ ਹਜੇ ਤੱਕ?
ਸਰ,
ਨਹੀਂ, ਪਰ ਉਹ ਕਰ ਰਹੇ ਆ ਉਹਦੇ 'ਚ, ਮੈਂ ਟੀਮ ਭੇਜੀ ਦੱਸਿਆ ਤੁਹਾਨੂੰ, ਤੇ ਜਿਹੜਾ ਵੀ ਬੰਦਾ ਮਿਲਿਆ ਉਹਨੂੰ ਲਿਆ ਕੇ
ਅੱਛਾ ਜੀ,
ਪਰ ASI ਸਾਹਿਬ ਦੇ ਵੱਲੋਂ ਕਿਹਾ ਗਿਆ ਸੀਗਾ ਕਿ ਇੱਥੇ ਪੂਰੀ ਕਾਰਵਾਈ ਕੀਤੀ ਜਾਏਗੀ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਸ਼ਾਮ ਤੱਕ। ਨਹੀਂ, ਕਾਰਵਾਈ ਹੋ ਗਈ ਹੈ।
ਮਹੀਨੇ ਤੇ ਉੱਤੇ ਹੋ ਗਿਆ ਸਰ।
ਨਹੀਂ, ਉਹ ਪਹਿਲਾਂ ਜਿਹੜੇ ਦੱਸ ਰਹੇ ਨੇ, ਲੇਕਿਨ ਜਿਹੜੀ ਆ ਹੁਣ ਲੜਾਈ ਆ ਇਹ 'ਤੇ ਤੁਰੰਤ ਅਸੀਂ FIR ਕਰਤੀ ਹੈ।
ਕੋਈ ਸਰ ਕਾਰਵਾਈ ਨਹੀਂ ਕੀਤੀ ਜੀ, ਕੋਈ
ਹਾਂਜੀ।
ਹਾਂਜੀ, ਇਹ ਕਹਿ ਰਹੇ ਕਿ ਲੜਕੀ ਦੇ ਬਾਰੇ ਬਾਰੇ ਸ਼ਬਦ ਵਰਡ ਬੋਲੇ ਉਹ।
ਕਾਰਵਾਈ ਨਹੀਂ ਕੀਤੀ।
ਨਹੀਂ, ਉਹ ਮੈਂ ਦੱਸਿਆ ਨਾ, ਮੈਂ ਇਹਨਾਂ ਤੋਂ ਮੈਡਮ ਨੂੰ ਕਹੂੰਗਾ ਵੀ ਰਿਕੁਐਸਟ ਆ ਵੀ ਤੁਸੀਂ ਮੈਨੂੰ ਦੇ ਦਿਓ, ਮੈਂ ਪੱਕਾ ਜੋ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ।
ਸਰ, ਮੇਰੇ ਕੋਲ ਸਬੂਤ ਹੈਗਾ ਜੀ, ਵੀਡੀਓ ਹੈਗੀ।
ਠੀਕ ਹੈ ਜੀ।
ਠੀਕ ਹੈ ਸਰ। ਕਿੰਨੇ ਕੁ ਲੜਕੇ ਹੋਣਗੇ ਉਹ ਜਿਹੜਾ ਬਦਮਾਸ਼ੀ ਕੀਤੀ ਇਹਨਾਂ ਨੇ ਮੁੰਡੇ?
ਨਹੀਂ, ਉਹ ਚਾਰ ਲੜਕੇ ਇਹਨਾਂ ਨੇ ਲਿਖਾ ਬਾਈ ਨੇਮ ਲਿਖਾਇਆ ਸੀਗਾ, ਤਿੰਨ ਚਾਰ ਇਹਨਾਂ ਨੇ ਅਨਨੋਨ ਕਿਹਾ ਸੀਗਾ, ਜਿਹੜੇ ਬਾਈ ਨੇਮ ਉਹਨਾਂ ਦੇ ਬਾਈ ਨੇਮ, ਜਿਹੜੇ ਅਨਨੋਨ ਤੇ ਅਨਨੋਨ ਤੇ ਪਰਚਾ
ਸਰ, ਨਹੀਂ, ਉੱਦਾਂ ਮੇਰੇ ਕੋਲ
ਕੋਈ ਫੇਕ ਆਈਡੀ ਬਣਾਉਣ ਦਾ ਕੋਈ ਕਾਰਨ ਹੋਏਗਾ ਇਹਨਾਂ
ਦਰਜ।
ਦਿੱਤਾ ਸਟੇਟਮੈਂਟ
ਦਾ ਸ਼ਾਇਦ।
ਨਹੀਂ, ਇਹਦੇ ਬਾਰੇ ਜਿਹੜੇ ਪਹਿਲੇ ਹੋਈ ਸੀ ਉਹਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਨਹੀਂ ਆਪਾਂ ਕੋਈ ਕਹਿੰਦੇ।
ਚੱਲ।